ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਮਾਸੀਕੇ, ਜ਼ਿਲ੍ਹਾ ਇਹਨੂੰ ਪੈਂਦਾ ਜੀ ਮੋਗਾ। ਠੀਕ ਹੈ ਜੀ, ਮੇਨ ਰੋਡ ਦੇ ਉੱਪਰ ਪਿੰਡ ਆ ਇਹ, ਮੋਗਾ ਬਰਨਾਲਾ ਰੋਡ ਦੇ ਉੱਤੇ। ਠੀਕ ਹੈ ਜੀ, ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ, ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਜ। ਬਾਈ ਕੋਲ ਇੱਕ ਝੋਟੀ ਆ ਤੇ ਦੋ ਗਾਵਾਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਜੱਗਾ, ਪਿੰਡ ਮਾਸੀਕੇ ਆ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ, ਠੀਕ ਹੈ ਜੀ,
ਸਤੱਤਰ ਇੱਕ ਚੁਰਾਨਵੇਂ ਛਪੰਜਾ ਪੰਜ ਬਾਰਾਂ ਇਹ ਨੰਬਰ ਆਪਣਾ।
ਠੀਕ ਹੈ ਜੀ। ਅੱਜ ਕਿੰਨੇ ਨਗ ਵੀਰੇ ਪਕਾਊ ਆਪਣੇ ਕੋਲ?
ਵੀਰੇ ਆਪਣੇ ਕੋਲ ਤਿੰਨ ਜਾਨਵਰ ਆ, ਆਪਾਂ ਪਹਿਲਾਂ ਗਾਈਆਂ ਦਾ ਹੀ ਕੰਮ ਕਰਦੇ ਆ।
ਹਾਂਜੀ,
ਝੋਟੀ ਇਹ ਆਪਾਂ ਤਾਂ ਲਈ ਆ, ਇੱਕ ਤਾਂ ਝੋਟੀ ਦੀ ਜਾਤ ਪੱਖੋਂ ਬਹੁਤ ਚੰਗੀ ਆ, ਇੱਕ ਠੰਡੀ ਸੀਲ ਬਹੁਤ ਆ।
ਠੀਕ ਹੈ ਜੀ।
ਜਿਵੇਂ ਹੁਣ ਬੰਦੇ ਮੰਗ ਲੈਂਦੇ ਆ ਝੋਟੀ ਮੈਥੋਂ ਹਨਾ ਵੀ ਬਾਈ ਤੂੰ ਝੋਟੀ ਲਿਆਉਣਾ ਹੈਗਾ, ਹੁਣ ਇਹਦੀ ਗਾਰੰਟੀ ਬੇਸ ਆ, ਨਾ ਤਾਂ ਲੱਤ ਅੱਜ ਮਾਰਦੀ ਆ, ਨਹੀਂ ਗੱਭਣ ਝੋਟੀ ਤੈਨੂੰ ਪਤਾ ਥੱਲੇ ਨਹੀਂ ਬਹਿਣ ਦਿੰਦੀ।
ਹਾਂਜੀ, ਹਾਂ ਹਾਂ, ਹਾਂਜੀ, ਠੀਕ ਹੈ ਜੀ,
ਇੰਨੀ ਸੀਲ ਠੰਡੀ ਝੋਟੀ ਅੱਜ ਤਾਈਂ ਨਹੀਂ ਮੈਂ ਦੇਖੀ।
ਠੀਕ ਹੈ ਜੀ,
ਵੀ ਦੁੱਧ ਵੀ ਬਾਰਾਂ ਤੇਰਾਂ ਲੀਟਰ ਪਹਿਲੇ ਸੂਏ ਚ ਪਾਇਆ ਹੋਇਆ, ਦੂਜੇ ਸੂਏ ਸੂਣਾ ਇਹਨੇ ਹੁਣ।
ਠੀਕ ਹੈ। ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰਾਂਗੇ ਵੀਰੇ, ਦੂਜੇ ਸੂਏ ਸੂਣਾ ਵੀਰੇ ਇਹਨੇ।
ਠੀਕ ਹੈ ਜੀ। ਕਿਵੇਂ ਸੂਈ ਸੂਣਾ ਜੀ ਨੇ? ਠੀਕ ਹੈ। ਲੋ ਭਰਾ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾਉਂਦਾ, ਥੋੜ੍ਹਾ ਡਰਦੀ ਆ ਇਹਨੂੰ ਕੈਮਰੇ ਤੋਂ।
ਕੈਮਰੇ ਤੋਂ ਡਰਦੀ ਆ ਵੀਰੇ।
ਠੀਕ ਹੈ ਜੀ, ਕੋਈ ਗੱਲ ਵੀਰੇ ਤੋਰ ਦਿਓ।
ਊਂ ਤਾਂ ਐਂ ਯਾਰ ਪਤਾ ਕੀ ਗੱਲ ਆ, ਜਮਾ ਹੀ ਨਹੀਂ ਮੈਨੂੰ ਤਾਂ, ਨਾਲੇ ਅੱਜ ਹੀ ਆਈ ਆ, ਕਿਹੜਾ ਮੇਰੇ ਤੇ ਤੇ ਜੀਵੀ ਆ ਜਾਂ ਕੋਈ ਆਏ ਆ, ਲੈ ਮੈਨੂੰ ਕੋਈ ਮਤਲਬ ਹੀ ਨਹੀਂ, ਕੁਛ ਵੀ ਨਹੀਂ ਕਹਿੰਦੀ ਝੋਟੀ, ਇੰਨੀ ਸੀਲ ਠੰਡੀ ਮੈਂ ਨਹੀਂ ਦੇਖੀ ਕਿਤੇ।
ਹਾਂਜੀ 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 ਹਾਂਜੀ। ਲਓ ਜੀ, ਲਓ ਦੇਖ।
ਲੈ ਪੂਛ ਚੱਕ ਲੈਂਦੀ ਆ, ਜਿਵੇਂ ਮਰਜ਼ੀ ਥਣ ਫੜੀ ਚੱਲੇ।
ਠੀਕ ਹੈ ਜੀ, ਤੋਰ ਦਿਓ ਭਰਾ ਮਾੜਾ ਜਿਹਾ। ਲਓ ਭਰਾ, ਚੈੱਕ ਕਰ ਸਕਦੇ ਹੋ, ਝੋਟੀ ਸੋਹਣੀ ਆ, ਸੁਨੱਖੀ ਆ। ਬਾਕੀ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ ਲੇਵੇ ਤੋਂ। ਠੀਕ ਹੈ, ਲੇਵਾ ਤੁਸੀਂ ਦੇਖ ਸਕਦੇ ਹੋ,
ਹਜੇ ਹਫਤਾ ਵੀਰੇ ਆਰਾਮ ਨਾਲ ਲੈ ਜੂਗੀ।
ਹਫ਼ਤਾ ਦੀ ਕੱਚੀ ਹੈ ਜੀ।
ਹਾਂ,
ਠੀਕ ਹੈ ਜੀ, ਤੋਰ ਦਿਓ ਜੀ ਲੰਮੀ। ਲਓ ਜੀ, ਚੈੱਕ ਕਰ ਸਕਦੇ ਹੋ, ਚੰਗਾ ਕੱਦ ਕਾ ਕਾਠ ਆ ਮੱਝ ਦਾ, ਝੋਟੀ ਦਾ, ਤੇ ਲੇਵਾ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ। ਬਾਈ ਜੀ, ਮਾਲਕਾਂ ਨੇ ਦੱਸਿਆ ਹੋਊਗਾ ਪਿਛਲੇ ਸੂਏ ਦੁੱਧ?
ਦੁੱਧ ਬਾਰਾਂ ਤੇਰਾਂ ਲੀਟਰ ਦਾ ਰਿਕਾਰਡ ਆ ਵੀਰੇ ਝੋਟੀ ਦਾ।
ਪਿਛਲੇ ਸੂਏ।
ਹਾਂ, ਇਹਦਾ ਥੋੜੀ ਜਿਹੀ ਨਾ ਸੰਭਾਈ ਇਹਨੂੰ ਕੱਚੀ ਰਹਿ ਗਈ ਯਾਰ, ਉਹਨਾਂ ਦਾ ਬਜ਼ੁਰਗ ਬਿਮਾਰ ਹੋ ਗਿਆ ਤੇ ਜਦੋਂ ਨੂੰ ਇਹਨੇ ਤਿਆਰ ਹੋਣਾ ਸੀ ਵਿਚਾਰੀ ਦੇ, ਇਹਦੇ ਕਰਮਾਂ 'ਚ ਥੋੜਾ ਜਿਹਾ ਰਸ ਨਹੀਂ ਘੱਟ ਸੀਗਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ, ਚਾਰੇ ਥਣ ਇੱਕੋ ਜਿਹਾ ਜਮਾ, ਲੇਵਾ ਬਹੁਤ ਸੋਹਣਾ ਕੱਢੂਗੀ ਕਰਮਾਂ ਵਾਲੀ। ਹਲੇ ਦਿਨ ਪਿਆ, ਥੋੜੀ ਕੱਚੀ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਪਿੰਡ ਮਾਸੀਕੇ। ਠੀਕ ਹੈ। ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਵੀਰੇ ਤੀਜੇ ਸੂਏ ਵੈੜ ਆ ਤੇ ਮਾਲਕਾਂ ਦੇ ਦੱਸਣ ਦੇ ਮੁਤਾਬਕ ਇਹ ਬੱਤੀ ਲੀਟਰ ਪਹਿਲਾਂ ਦੂਜੇ ਸੂਏ 'ਚ ਦਿੱਤਾ ਵਾ, ਤੀਜੇ ਸੂਏ ਤੇ ਉਹ ਕਹਿੰਦੇ ਪੈਂਤੀ ਲੀਟਰ ਦਾ ਆਰਾਮ ਨਾਲ ਚਾਹੀਦਾ।
ਹਾਂਜੀ,
ਡੈਨਮਾਰਕ ਦੀ ਇਹ ਖੁਦ ਆਪ ਆ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਤੇ ਗਾਂ ਇਹਦੇ ਏ ਬੀ ਐਸ ਦਾ ਲੱਗਿਆ ਵਾ ਕੋਈ ਸੀਮਨ।
ਠੀਕ ਹੈ ਜੀ। ਐਤਕੀ ਕਰਮਾਂ ਵਾਲੀ ਵੱਧ ਹੀ ਦਊਗੀ ਤੁਹਾਨੂੰ।
ਹਾਂ, ਕਰਮ ਝੋਲੀ ਬਹੁਤ ਆ ਵੀਰੇ ਆ ਗਾਂ ਦੀ, ਐ ਨੀ ਗਾ ਆ ਮਗਰ ਬਚੀਆਂ ਜੀਆਂ ਜਿਹੜੀਆਂ ਆਮ ਹੁੰਦੀਆਂ ਗਾਈਆਂ ਤੇ ਉਹ ਚੀਜ਼ਾਂ ਤੇ ਮੂਹਰੇ ਥਣ ਦੇਖੋ ਕਿੰਨਾ ਚੰਗਾ ਲੱਗਿਆ ਇੱਧਰ ਦੀ, ਨਾੜਾਂ ਦੇਖੋ ਲੇਵੇ ਤੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਗਾਂ ਤਾਂ ਪੂਰੀ ਦੁੱਧ ਵਾਲੀ ਆ, ਫੁੱਲ ਕੱਦ ਆ ਯਾਰ। ਕਈ ਵਾਰੀ ਕੋਈ ਵੀਡੀਓ ਤੇ ਆਉਂਦਾ ਕੱਦ ਛੋਟਾ ਨਿਕਲ ਜੇ, ਉਹ ਵੀ ਕੰਮ ਨਹੀਂਗਾ ਹਨਾ।
ਹਾਂਜੀ ਹਾਂਜੀ। ਤੇ ਕਿੰਨੇ ਦਿਨ ਬਾਕੀ ਪਏ ਵੀਰੇ ਹਲੇ?
ਇਹ ਵੀਰੇ ਲੈ ਜੂਗੀ ਹਜੇ ਬਾਰਾਂ ਤੇਰਾਂ ਦਿਨ ਯਾਰ।
ਬਾਰਾਂ ਤੇਰਾਂ ਦਿਨ।
ਹਾਂ,
ਤੇ ਰੇਟ ਭਰਾ ਦਾ ਜਾਇਜ਼ ਆ,
ਰੇਟ ਇਹਦਾ ਵੀ ਫੋਨ ਤੇ ਹੀ ਕਰਾਂਗੇ ਭਰਾ ਮੇਰੇ, ਜਾਇਜ਼ ਹੋਣਗੇ ਜਮਾ ਯਾਰ।
ਜਾਇਜ਼ ਹੀ ਹੋਊਗਾ।
ਕਿਸੇ ਨੂੰ ਐ ਠੱਗੀ ਵਾਲਾ ਮਸਾਲਾ ਜਾਂ ਨਹੀਂ ਲਾਉਣਾ ਆਪਾਂ।
ਠੀਕ ਹੈ ਜੀ।
ਆਪਾਂ ਕਈ ਵਾਰੀ ਨਾ ਇਹ ਵੀ ਕਰਨ ਨੂੰ ਤਾਂ ਇਹਦੇ ਤੇ ਹੀ ਕਰ ਦਿੰਦੇ, ਕਈ ਵਾਰੀ ਵੀਰੇ ਗਾਂ ਤਿਆਰ ਹੋ ਜੇ ਖੜੀ ਖੜੀ, ਅਗਲਾ ਕਹਿੰਦਾ ਤੂੰ ਤਾਂ ਇੰਨਾ ਮੰਗਿਆ ਸੀ ਹਨਾ, ਉਹ ਚੀਜ਼ ਦਾ ਫਰਕ ਪੈ ਜਾਂਦਾ।
ਹਾਂਜੀ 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 ਹਾਂਜੀ। ਠੀਕ ਹੈ ਜੀ, ਸਹੀ ਗੱਲ ਆ ਕਿ ਯਾਰ ਲੇਵਾ ਕਰਮ ਵਾਲੀ ਨੇ ਖਬਰ ਕਿੰਨਾ ਕੁ ਲਾਉਣਾ ਹਨਾ ਬਣਾਉਣਾ।
ਹਾਂ ਨਹੀਂ ਉਹੀ ਗੱਲ ਨਾ,
ਤੇ ਲਓ ਜੀ, ਕੱਦ ਕਾਠ, ਫੇਸ ਬਿਊਟੀ, ਤੋਰ ਦੋ ਭਰਾ, ਤੋਰ ਦੋ। ਚੈੱਕ ਕਰ ਸਕਦੇ ਤੁਸੀਂ, ਅੰਦਾਜ਼ਾ ਲਾ ਦਿਓ।
ਇੱਕ ਨਾ ਇਹ ਖੁੱਲੀਆਂ ਆਈਆਂ ਕਰਕੇ ਤਾਂ ਹੀ ਇਹਨਾਂ ਦੇ ਮੂਹਰੇ ਪਾਣੀ ਪੂਣੀ ਧਰਿਆ ਗਾ, ਹਜੇ ਤਲਿਆਰੇ ਦੀ ਔਲ ਜੀ ਕਰਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਲੇਵਾ, ਢਿੱਲਾਂ ਢੁੱਲਾਂ ਕਾਫੀ ਪਈਆਂ ਹਲੇ। ਮੋੜ ਲਓ ਭਰਾ, ਮੋੜ ਲਓ, ਮੋੜ ਲਓ ਜੀ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ।
ਖੁੱਲੀ ਡੁੱਲੀ ਬਹੁਤ ਆ ਵੀਰੇ ਬੈੜ ਕਰਮਾਂ ਵਾਲੀ।
ਲਓ ਜੀ, ਚੈੱਕ ਕਰ ਸਕਦੇ ਹੋ। ਤੇ ਜਿਹੜੀਆਂ ਬਸੀਆਂ ਇਹ ਤਾਂ ਨਾਰਮਲ ਹੀ ਹੈ ਜੀ, ਹਨਾ ਜੀ?
ਇਹਦਾ ਨਾਰਮਲੀ ਇਹਨਾਂ ਚੱਲਦੀਆਂ ਵੀਰੇ, ਇਹ ਤਾਂ ਆਪਾਂ ਬਾਅਦ ਚ ਵੀ ਗਾਰੰਟੀ ਲੈ ਲਾਂਗੇ, ਆ ਵੀਡੀਓ ਚ ਵੀ ਬੋਲਦੇ ਆ, ਇਹਨਾਂ ਦਾ ਕੋਈ ਮਤਲਬ ਨਹੀਂ ਇਹਦੇ ਨਾਲ।
ਹਾਂਜੀ ਹਾਂਜੀ। ਇਹ ਦੁੱਧ ਦੁੱਧ ਨਹੀਂ ਆਉਂਦਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ ਤੇ ਚੈੱਕ ਕਰਕੇ ਤਸੱਲੀ ਕਰਕੇ ਬਾਈ ਕਹਿੰਦਾ ਲੈ ਕੇ ਜਾਓ, ਕੋਈ ਟੈਨਸ਼ਨ ਨਹੀਂ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਹਾਂਜੀ ਬਾਈ ਜੀ, ਦੂਜੀ ਬੈੜ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਦੂਜੇ ਸੂਏ ਬੈੜ ਸੁੰਦੀ ਆ ਤੇ ਏ ਬੀ ਐਸ ਦੀ ਇਹ ਆਪ ਆ, ਤੇ ਗਾਂ ਇਹਦੇ ਡੈਨਮਾਰਕ ਦਾ ਟੀਕਾ ਲੱਗਿਆ ਵਗਾ,
ਹਾਂਜੀ। ਠੀਕ ਹੈ ਜੀ। ਹਾਂਜੀ
ਜੋੜਾ ਹੁੰਦਾ ਇੱਕ ਫਾਰਮ ਚੋਂ ਹੀ ਲਿਆ ਆਪਾਂ।
ਹਾਂਜੀ।
ਇਹ ਪੈਂਤੀ ਲੀਟਰ ਪਲੂਨ ਨੇ ਦਿੱਤਾ ਵੀਰੇ, ਐਤਕੀ ਚਾਲੀ ਦੇ ਜੇ ਅਠੱਤੀ ਦੇ ਜੇ ਹਨਾ, ਉਹ ਕਰਮ ਅਗਲੇ ਦੇ।
ਠੀਕ ਹੈ ਜੀ। ਐ ਕੀ ਸੂਆ?
ਸੂਆ ਦੂਜਾ ਹੋ ਗਿਆ ਵੀਰੇ ਇਹਦਾ।
ਦੂਜਾ ਸੂਆ ਸੂਣੀ ਹੈ।
ਹਾਂ ਹਾਂ
ਠੀਕ ਹੈ। ਦਿਨ ਵੀਰੇ ਕਿੰਨੇ ਬਾਕੀ ਆ?
ਇਹਦੇ ਵੀਰੇ ਹਜੇ ਦਸ ਬਾਰਾਂ ਦਿਨ ਹੀ ਇਹ ਲੈ ਜੂ, ਦੋ ਦਿਨ ਵੱਧ ਦਾ ਲੈ ਜੂ, ਘੱਟ ਨਹੀਂ ਲੈਂਦੀ।
ਠੀਕ ਹੈ ਜੀ, ਦਸ ਬਾਰਾਂ ਦਿਨ ਮੰਨ ਕੇ ਚੱਲੋ।
ਹਾਂ ਗਾਂ ਕਿਉਂਕਿ ਹਜੇ ਕੱਚੀ ਹੈ ਨਾ, ਉਹ ਵੀ ਮੈਂ ਹੁਣ ਆਪ ਘਰੇ ਲਿਆ ਕੇ ਟ੍ਰਾਂਜੈਕਸ਼ਨ ਪਾਉਣ ਲੱਗ ਗਿਆ, ਭਲਾ ਕਰਿਆ ਹੀ ਬੈੜ ਬੈਬਾਦੀ ਜੀ ਕਰਿਆ ਹੀ, ਤੇ ਹਜੇ ਤਾਂ ਬੈੜ ਬਹੁਤ ਕੱਚੀ ਆ, ਤੇ ਦਸ ਬਾਰਾਂ ਦਿਨਾਂ ਚ ਬੈੜ ਨੇ ਬਹੁਤ ਬਣ ਜਾਣਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ। ਬਾਕੀ ਕੱਦ ਬੈੜ।
ਕੱਦ ਬਹੁਤ ਆ, ਹੁਣ ਮੇਰਾ ਛੇ ਫੁੱਟ ਦੋ ਇੰਚ ਆ ਤੇ ਮੇਰੇ ਮੋਢੇ ਟੱਪਣ ਵਾਲਾ ਕੰਮ ਆ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਰੇਟ ਭਰਾ ਜਾਇਜ਼ ਇਹਦਾ?
ਇਹਦਾ ਵੀ ਫੋਨ ਤੇ ਹੀ ਕਰ ਲਾਂਗੇ ਵੀਰੇ।
ਜਾਇਜ਼ ਹੀ ਹੋਊਗਾ।
ਹਾਂ ਇਹਦਾ ਵੀ ਜਾਇਜ਼ ਹੀ ਹੋਊਗਾ, ਆਪਾਂ ਐ ਨੀ ਗਾ ਵੀ ਦੋ ਲੱਖ ਮੰਗ ਲਿਆ ਜਾਂ ਜੀ ਡੇਢ ਲੱਖ ਲੈਣਾ, ਆਪਣਾ ਉਹ ਕੰਮ ਨੀ ਗਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਲਓ ਭਰਾ, ਬਾਈ ਕੋਲ ਦੋ ਗਾਵਾਂ ਤੇ ਇੱਕ ਮੱਝ, ਤਿੰਨੇ ਗੱਭਣ, ਤੇ ਚੈੱਕ ਕਰ ਸਕਦੇ ਹੋ ਗਾਂ ਦਾ ਕੱਦ ਕਾਠ, ਸੁੱਖ ਨਾਲ ਕਰਮ ਵਾਲੇ ਦਾ। ਆ ਕੇ ਤਸੱਲੀ ਕਰਕੇ ਚੈੱਕ ਕਰਕੇ ਵੀ ਲਿਜਾ ਸਕਦੇ ਹੋ। ਦੇਖ ਸਕਦੇ ਹੋ ਭਰਾ, ਥੋੜਾ ਜਿਹਾ ਫਰਸ਼ ਦਾ ਕਰਕੇ ਥੋੜਾ ਕਰਦੀ ਹੈ ਨਾ।
ਫਰਸ਼ ਦਾ ਕਰਕੇ ਵੀ ਵੀਰੇ ਇਹ ਨਾ ਤੈਨੂੰ ਦੱਸਿਆ ਵੀ ਖੁੱਲੀਆਂ ਆਈਆਂ ਯਾਰ, ਉਹਦੇ ਕਾਰਨ ਇਹ ਤਲਿਆਰਾਂ ਦੀ ਹਜੇ ਔਲ ਮੰਨਦੀਆਂ।
ਹਾਂ, ਫਾਰਮਾਂ 'ਚ। ਠੀਕ ਹੈ ਜੀ, ਠੀਕ। ਲਓ ਜੀ, ਲਓ ਜੀ, ਕਰਮਾਂ ਵਾਲੀ ਦਾ ਕੱਦ ਕੁੱਦ ਸੁੱਖ ਨਾਲ ਵਧੀਆ ਤੇ ਫੇਸ ਬਿਊਟੀ। ਰੋਕ ਲਓ ਜੀ ਮਾੜਾ ਜਿਹਾ, ਆਪਾਂ ਦਿਖਾ ਦਈਏ ਲੇਵਾ ਚੰਗੀ ਤਰ੍ਹਾਂ। ਲਓ ਜੀ, ਚੈੱਕ ਕਰ ਸਕਦੇ ਹੋ ਚਾਰੇ ਥਣ।
ਠੀਕ ਹੈ ਜੀ। ਲਓ ਜੀ, ਫੇਸ ਬਿਊਟੀ।
ਜਿੱਤੇ ਬਾਈ ਬੈਠ ਤਾਂ ਕਿਸੇ ਪਾਸੋਂ ਇਹਦੇ ਚ ਤਾਂ ਘਾਟ ਨਹੀਂ ਆ, ਦੇਖ ਲੈ ਹੁਣ ਨਾੜਾਂ ਨੂੜਾਂ ਕਿੰਨੀਆਂ ਬੈਠ ਦੇ ਲੱਗੀਆਂ ਹੋਈਆਂ ਹਨਾ।
ਹਾਂਜੀ ਹਾਂਜੀ, ਦੇਖ ਹੀ ਰਿਹਾ ਜੀ। ਠੀਕ ਹੈ ਜੀ, ਠੀਕ।
ਬੈਠ ਤਾਂ ਨਾਰਮਲੀ ਪੈਂਤੀ ਕਿਲੋ ਵੀ ਦੇ ਗਈ, ਮਾਲਕਾਂ ਦਾ ਤਾਂ ਘਰ ਪੂਰਾ ਕਰ ਦੂਗੀ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਫੇਸ ਬਿਊਟੀ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ।
ਲੈ।
ਠੀਕ ਹੈ ਜੀ, ਕੱਦ ਕਾਠ ਠੀਕ ਹੈ ਜੀ। ਪਿੰਡ ਮਾਸੀਕੇ ਤੇ ਜ਼ਿਲ੍ਹਾ ਮੋਗਾ ਤੇ ਮੇਨ ਰੋਡ ਦੇ ਉੱਤੇ ਇਹ ਪਿੰਡ ਪੈਂਦਾ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ, ਬਾਈ ਜੀ ਨੇ ਵੈਸੇ ਦੱਸ ਵੀ ਦਿੱਤਾ। ਠੀਕ ਹੈ ਜੀ, ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਸਕਰੀਨ ਦੀ ਬੈਕ ਸਾਈਡ ਤੇ ਚੱਲਦਾ ਹੁੰਦਾ ਜੀ, ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.